ਜਿਹੜੀ ਗੱਲ ਮੈਂ ਤੈਨੂੰ ਸਮਝਾਈ ਆ ਨਾ, ਚੇਤੇ ਰੱਖੀ, ਠੀਕ ਆ ਨਾ? ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਬਹੁਤ ਵਧੀਆ, ਤੁਸੀਂ ਸੁਣਾਓ?
ਕੀ ਹਾਲ ਚਾਲ ਨੇ? ਠੀਕ ਹੋ ਭਾਜੀ? ਮੈਂ ਨਾ ਤੁਹਾਡੇ ਸ਼ੋਰੂਮ ਦਾ ਬਹੁਤ ਵੱਡਾ ਫੈਨ ਆ ਜੀ। ਜਿਹੜਾ ਤੁਸੀਂ ਪੰਜਾਬੀ ਨੂੰ ਪ੍ਰਮੋਟ ਕਰਦੇ ਪਏ ਹੋ ਨਾ, ਸਿਰਾ ਹੀ ਲਾ ਰਹੇ ਹੋ ਭਾਜੀ।
ਧੰਨਵਾਦ ਜੀ।
Thank you ਭਾਜੀ, thank you.
ਹਾਂ, ਮੈਂ ਚਾਹੁੰਦਾ ਸੀਗਾ ਇਹ ਮੇਰਾ ਜੀ ਛੋਟਾ ਭਰਾ।
ਓਕੇ।
ਕੱਪੜੇ ਲੈਣੇ ਇਹਦੇ ਵਾਸਤੇ?
ਨਹੀਂ ਨਹੀਂ, ਕੱਪੜੇ ਨਹੀਂ ਲੈਣੇ ਜੀ। ਇਹ ਨਾ ਥੋੜ੍ਹਾ ਜਿਹਾ ਸਿੱਧਰਾ ਹੈ। ਮੈਂ ਸੋਚਦਾ ਸੀ ਜਿਵੇਂ ਬਾਹਰ ਅੰਦਰ ਜਾਣ ਨਾਲੋਂ ਇੱਕ ਪੰਜਾਬੀ ਭਰਾ ਕੋਲੇ ਕੰਮ ਲਵਾਇਆ ਚੰਗਾ ਜੀ।
ਹੂੰ ਵੀਰ ਜੀ, ਐਕਚੁਅਲੀ ਨਾ ਕੰਮ ਕਾਰ ਤਾਂ ਤੁਹਾਨੂੰ ਪਤਾ ਅੱਗੇ ਹੀ ਬਹੁਤੇ ਨਹੀਂ ਹੈਗੇ,
ਹਜੇ ਹੈ ਨਹੀਂ ਲੋੜ ਬੰਦੇ ਦੀ ਸਾਨੂੰ।
ਰਿਕੁਆਇਰਮੈਂਟ ਵੀ ਹੈ ਨਹੀਂ ਸਾਨੂੰ।
ਦੇਖੋ ਵੀਰੇ, ਆਪਾਂ ਰੌਲਾ ਪਾਉਂਦੇ ਰਹਿੰਦੇ ਹਾਂ, ਪੰਜਾਬੀ ਬੰਦਾ ਪੰਜਾਬੀ ਬੰਦੇ ਦੇ ਕੰਮ ਆਉਂਦਾ ਹੈਂ। ਜਿਹੜੇ ਬੰਦੇ ਬਾਹਰ ਨੂੰ ਜਾਂਦੇ ਆ, ਉਹਨਾਂ ਨੂੰ ਆਪਾਂ ਕਹਿੰਦੇ ਰਹਿੰਦੇ ਕਿ ਇੱਥੇ ਰਹਿ ਕੇ ਕੰਮ ਕਰੋ। ਇੱਥੇ ਤੁਸੀਂ ਚੰਗੇ ਭਲੇ ਸਰਦਾਰ ਭਰਾ ਹੋ ਕੇ ਭਰਾ ਨੂੰ ਕੰਮ ਨਹੀਂ ਦੇ ਰਹੇ।
ਇਹ ਕੰਮ ਤਾਂ ਦੇਣ ਨੂੰ
ਓਏ ਰੱਖ ਯਾਰ, ਮੈਂ ਗੱਲ ਕਰਦਾ, ਤੂੰ ਵਿੱਚ ਹੀ ਆਪਣੀਆਂ ਮਾਰੇ।
ਕੰਮ ਦੇਣ ਨੂੰ ਤਾਂ ਕੋਈ ਗੱਲ ਨਹੀਂ। ਕਿੰਨੀ ਉਮਰ ਕਿੰਨੀ ਹੈ ਮੁੰਡੇ ਦੀ?
ਇਹਦੀ ਕੁੱਲ ਮਿਲਾ ਕੇ ਉੱਨੀ ਸਾਲ ਆ ਜੀ।
ਤੇ ਪਹਿਲਾਂ ਕਰਦਾ ਰਿਹਾ ਕੁਛ, ਆਉਂਦਾ ਮਾੜਾ ਮੋਟਾ?
ਟੈਲੈਂਟ ਬਹੁਤ ਹੈ ਜੀ ਬੰਦੇ 'ਚ, ਬਹੁਤ ਟੈਲੈਂਟ ਹੈ ਜੀ ਮੁੰਡੇ 'ਚ, ਬਸ ਥੋੜ੍ਹਾ ਜਿਹਾ ਜੀ ਨਿੱਕੀ ਜਿਹੀ ਪ੍ਰੋਬਲਮ ਆ ਜੀ,
ਓਕੇ। ਹੂੰ ਕੀ ਪ੍ਰੋਬਲਮ ਕੀ ਹੈ?
ਥੱਥਾ ਹੈ ਜੀ।
ਪ੍ਰੋਬਲਮ ਥੋੜ੍ਹੀ ਤਾਂ ਨਹੀਂ, ਜ਼ਿਆਦਾ ਵੀ ਲੱਗਦੀ ਹੈ, ਸਮਝਾਂਗੇ ਕਿੱਦਾਂ?
ਤੁਸੀਂ ਇੱਦਾਂ ਕਰੋ ਨਾ ਜੀ, ਪਹਿਲੇ ਮਹੀਨੇ ਤਨਖਾਹ ਅੱਧੀ ਦੇ ਦਿਓ, ਅਗਲੇ ਮਹੀਨੇ ਤੋਂ ਪੂਰੀ ਦੇ ਦਿਓ, ਕੰਮ ਪਸੰਦ ਆਇਆ ਤਾਂ।
ਪੰਜਾਬ ਪੰਜਾਬੀਆਂ ਦੀ ਗੱਲ ਆ, ਚੱਲ ਕੋਈ ਗੱਲ ਨਹੀਂ,
ਕਰ ਲੈਂਦਾ ਫਿਰ ਹੈ, ਮਾੜਾ ਮੋਟਾ ਕਰ ਲੇਗਾ ਕੰਮ?
ਹਾਂਜੀ ਹਾਂਜੀ ਭਾਈ, ਕਰ ਲੂਗਾ, ਕਰ ਲੇਗਾ, ਬੋਲ ਕੇ ਦੱਸ ਦੇ।
ਕਰ ਦਿੰਦੇ
ਕੋਈ ਨਾ, ਦੱਸ ਹੀ ਦਿੱਤਾ ਮੈਂ ਤਾਂ ਥੱਥਾ।
ਆਲੂ ਆ।
ਹਾਂ,
ਆਲੂ ਆ।
ਕੱਲ੍ਹ ਨੂੰ
ਕੱਲ੍ਹ ਨੂੰ ਨਹੀਂ ਭਾਜੀ, ਉਹ ਕਹਿੰਦਾ ਕਰ ਲੂੰਗਾ ਜੀ, ਕਰ ਲੂੰਗਾ।
ਕਰ ਲੂੰ।
ਇੰਨੀ ਕੁ ਐਡਜਸਟਮੈਂਟ ਕਰਨੀ ਪੈਣੀ ਵੀਰੇ, ਥੋੜ੍ਹਾ ਜਿਹਾ ਥੱਥਾ ਹੈ ਨਾ, ਮੈਂ ਕਹੀ ਤਾਂ ਜਾਂਦਾ।
ਚਲੋ ਇਹਨੂੰ ਛੱਡੋ, ਫਿਰ ਆਪਾਂ ਦੇਖਦੇ ਹਾਂ ਜੀ, ਇਹਨੂੰ ਕੰਮ ਕਰਾ ਲੈਂਦੇ ਹਾਂ ਜੀ।
ਹਾਂਜੀ, ਤੂੰ ਫੜਿਆ ਥੋੜ੍ਹੀ ਹੋਇਆ ਜੀ। ਹਾਂਜੀ ਹਾਂਜੀ।
ਹਾਂ ਵੀ ਛੋਟੇ, ਐਂ ਕਰ ਫਿਰ ਇਹਨੂੰ ਨਾ ਕੱਪੜਾ ਕੁਪੜਾ ਦੇ।
ਇਹਦਾ ਨਾਮ ਅੰਨੀ ਹੈ ਜੀ, ਉਹ ਸੰਨੀ ਹੈ ਜੀ। ਇਹ ਆਪਣੇ ਆਪ ਨੂੰ ਅੰਨੀ ਕਹਿੰਦਾ ਨਾ, ਮੈਂ ਤਾਂ ਥੋੜ੍ਹਾ ਜਿਹਾ।
ਹਾਂ ਵੀ ਸੰਨੀ।
I am ਅੰਨੀ।
ਅੰਨੀ, ਅੱਛਾ ਸੰਨੀ ਸੰਨੀ।
ਸੰਨੀ ਸੰਨੀ ਭਾਜੀ। ਹਾਂ ਹਾਂ
ਅਹ ਮਨਿੰਦਰ ਐਂ ਕਰ ਫਿਰ ਇਹਨੂੰ ਕੱਪੜਾ ਦੇ ਯਾਰ।
ਭਾਜੀ, ਸਾਫ ਸਫਾਈ ਦੇ ਮਾਮਲੇ 'ਚ ਬੰਦਾ ਇੱਕ ਨੰਬਰ। ਜਦੋਂ ਮੈਂ ਘਰੇ ਨਹੀਂ ਨਾ ਹੁੰਦਾ, ਸਾਰੀ ਸਫਾਈ ਇਹੀ ਕਰਦਾ ਜੀ।
ਬਾਤ ਹੈ,
ਕੰਮ ਦੇਖੀ ਅੱਜ ਇਹਦੇ ਕੋਲ ਕਰਾ ਕੇ ਨਾ।
ਹਾਂ ਹਾਂ, ਸਫਾਈ ਸਫਾਈ ਕਰ ਦੇਗਾ ਨਾ?
ਕਰਾ ਕੇ ਦੇਖ ਫਿਰ, ਐਂ ਕਰ
ਅਦੀਆ ਅਦੀਆ।
ਆ ਆ ਜਾ, ਪੈਰੀ ਹੱਥ ਲਾ ਭਾਈ ਦੇ ਕੰਮ ਤੇ ਆ।
ਲੈ ਫਿਰ। ਉਹ ਨਹੀਂ ਨਹੀਂ, ਪੈਰੀ ਹੱਥ ਨਹੀਂ ਲਾਉਣਾ, ਐਂ ਕਰ।
ਉਹ ਲਾ ਭਾਈ ਦੇ ਪੈਰੀ ਹੱਥ ਲਾ, ਉਹ ਭਾਈ ਦੇ ਪੈਰੀ ਹੱਥ ਲਾ ਯਾਰ ਤੂੰ।
ਉਹ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ,
ਹਾਂ ਹਾਂ ਹਾਂ, ਸਫਾਈ ਬਹੁਤ ਵਧੀਆ ਕਰਦਾ ਜੀ।
ਕਿੰਨੀ ਕੁ ਵਧੀਆ ਯਾਰ, ਪੈਰੀ ਹੱਥ ਨਹੀਂ ਲਾਉਣਾ, ਸਰਦਾਰ ਭਰਾ ਚੰਗਾ ਨਹੀਂ ਲੱਗਦਾ। ਅੱਛਾ ਪੈਰੀ ਹੱਥ ਨਹੀਂ ਲਾਉਣਾ।
ਹਵਾਈ ਬਹੁਤ ਵਧੀਆ ਹਵਾਈ ਅੱਡਾ ਆਲੋ।
ਓਏ
ਇਹ ਭਾਈ ਪਰਸ ਤੁਹਾਡਾ
ਆਪਣਾ ਆਮ ਹਵਾਈ ਦਾ ਵਾ।
ਉਹ ਮੇਰ ਮੇਰਾ ਪਰਸ ਤੇਰੇ ਕੋ ਕਿੱਦਾਂ ਆਇਆ?
ਭਾਈ?
ਮੈਂ
ਇਹ ਤੇਰਾ ਕੰਮ ਓ ਯਾਰ,
ਉਹ ਯਾਰ ਆਹ ਵਾਲੀ ਸਫਾਈ ਨਹੀਂ ਕਿਹਾ ਸੀ ਤੈਨੂੰ, ਤੈਨੂੰ ਕਿਹਾ ਸੀ ਕੋਈ ਹਰਕਤ ਨਾ ਕਰੀ ਆ ਕੇ। ਉਹ ਭਾਈ ਤੁਸੀਂ ਆਹ ਜੇਬ 'ਚ ਪਾਓ
ਆ ਆ ਸਫਾਈ ਕਰਦਾ।
ਓ ਯਾਰ ਆਹ ਸਫਾਈ ਆਹ ਸਫਾਈ ਥੋੜੀ ਕਰਨੀ ਹੈ ਯਾਰ ਤੂੰ।
ਭਾਜੀ, ਜੇਬ 'ਚ ਪਾਓ ਤੁਸੀਂ। ਉਹ ਨਹੀਂ, ਉਹ ਮੇਰੀ ਗੱਲ ਧਿਆਨ ਨਾਲ ਸੁਣ ਲਾ, ਸਫਾਈ ਆਹ ਵਾਲੀ ਨਹੀਂ ਕਰਨੀ। ਆਹ ਛੋਟੇ ਭਾਜੀ ਨੇ, ਆਹ ਵੱਡੇ ਭਾਜੀ ਨੇ ਇੱਥੇ ਕੰਮ ਕਰਨਾ, ਸਫਾਈ ਦੂਜੀ ਕਰਨੀ ਆ, ਦੂਜੀ।
ਠੀਕ ਆ।
ਯਾਰ ਆ
ਭਾਈ ਤੁਸੀਂ ਨੇ ਆ ਉਹ ਅ, ਝਾੜੂ ਪੋਚੇ ਵਾਲੀ, ਝਾੜੂ
ਆਲੂ ਆ ਗਈ।
ਯਾਰ ਆਹ ਸਫਾਈ ਨਹੀਂ ਕਰਨੀ ਹੈਗੀ ਭਾਜੀ।
ਪੋਚੇ। ਹਾਂ ਹਾਂ, ਦੱਸ ਸਮਝਾਤਾ ਭਾਜੀ।
ਯਾਰ ਇਹ ਤਾਂ ਪਹਿਲਾਂ ਹੀ ਇਹਨੇ ਹੱਥ ਦੀ ਸਫਾਈ ਦਿਖਾਤੀ।
ਭਾਜੀ, ਟੈਲੈਂਟ ਹੋਣਾ ਚਾਹੀਦਾ ਬੰਦੇ 'ਚ, ਕਈ ਵਾਰੀ ਲੋੜ ਪੈ ਜਾਂਦੀ ਆ, ਮੇਰੀ ਗੱਲ ਨੂੰ ਸਮਝੋ।
ਓਏ ਅਸੀਂ ਕੱਪੜੇ ਵੇਚਣੇ ਆ ਕਿ ਇਹ ਤੋਂ ਚੋਰੀਆਂ ਕਰਾਉਣੀਆਂ ਆ?
ਭਾਜੀ, ਤੁਸੀਂ ਇੱਥੇ ਕੱਪੜਾ ਦਿਓ ਮੁੰਡੇ ਨੂੰ, ਕੱਪੜਾ ਦੇਖਿਓ ਕਿੰਨਾ ਸੋਹਣਾ।
ਲੈ ਯਾਰ ਇਹਨੂੰ ਕੱਪੜਾ ਦੇ।
ਹਾਂ ਹਾਂ, ਕੱਪੜਾ
ਲੈ ਵੀ ਵਾਲੀ ਐਂ ਕਰ, ਆ ਖਾਨੇ ਪਏ ਆ, ਸ- ਮਾਰ ਕੱਪੜਾ ਫਟਾਫਟ।
ਆ ਦੇਖ। ਨਹੀਂ ਨਹੀਂ, ਆ ਆ ਆ ਲੈ।
ਕੱਪੜਾ ਮਾਰ ਯਾਰ ਪਹਿਲਾਂ।
ਕੱਪੜਾ ਮਾਰ ਯਾਰ,
ਕੱਪੜਾ ਬਹੁਤ ਸੋਹਣਾ ਕੱਪੜਾ ਮਾਰ ਦੇ, ਕੱਪੜਾ ਮਾਰ ਕੇ ਦਿਖਾ ਦੇ, ਮਾਰ, ਦਿਖਾ ਦੇ, ਦਿਖਾ ਦੇ, ਦਿਖਾ ਦੇ।
ਕੱਪੜਾ ਮਾਰ। ਓਏ ਕੱਪੜਾ ਮਾਰਨ ਨੂੰ ਕਿਹਾ, ਮੇਰੇ ਨਹੀਂ ਮਾਰਨਾ, ਸਫਾਈ ਕਰਨੀ ਆ, ਟੇਬਲ ਤੇ ਮਾਰਨਾ।
ਟੇਬਲ ਤੇ ਮਾਰ।
ਟੇਬਲ ਤੇ ਮਾ
ਓਏ
ਓਏ ਓਏ ਐਦਾਂ ਨਹੀਂ ਮਾਰਨਾ ਯਾਰ, ਕੱਪੜਾ ਨਹੀਂ ਮਾਰਨਾ ਆਉਂਦਾ ਤੈਨੂੰ?
ਓ ਯਾਰ, ਇਹਨੂੰ ਕੱਪ- ਕੱਪੜਾ ਮਾਰ ਕੇ ਦਿਖਾ ਇਹਨੂੰ ਕਿੱਦਾਂ
ਹੌਲੀ ਹੌਲੀ ਆ ਜਾਊਗਾ ਭਾਜੀ, ਹੌਲੀ।
ਲਿਆ ਯਾਰ, ਲੈ
ਮਾਰਨਾ ਯਾਰ। ਅਮਾ ਅਮਾ ਅਮਾ।
ਆ
ਐਦਾਂ ਆ ਦੇ, ਐਦਾਂ
ਹਾਂ।
ਆ ਦੇਖ
ਆ
ਇੱਧਰ, ਹਾਂ ਐਦਾਂ ਐਦਾਂ ਐਨ ਚੰਗੀ ਤਰ੍ਹਾਂ ਐਦਾਂ ਆ ਦੇਖ।
ਓਏ ਤੂੰ ਥੋੜੀ ਸਫਾਈ ਵਾਲਾ ਵਾ।
ਓਏ ਆਹੋ ਮੈਂ ਥੋੜੀ ਸਫਾਈ ਵਾਲਾ ਯਾਰ, ਮੈਨੂੰ ਵੀ ਸਫਾਈ ਦੇ ਚੱਕਰ ਚ ਲਾਤਾ ਤੂੰ। ਉਹ ਭਾਜੀ ਕੀ ਚੀਜ਼ ਆ ਯਾਰ ਇਹ?
ਉਹ ਤੈਨੂੰ ਕੀ ਨੇ ਭਾਈ ਦੱਸਿਆ ਤਾਂ ਸੀਗਾ, ਥੋੜਾ ਜਿਹਾ ਸਿੱਧਰਾ ਭਾਜੀ।
ਯਾਰ ਇਹ ਥੋ- ਇਹ ਤਾਂ ਜ਼ਿਆਦਾ ਸਿੱਧਰਾ ਲੱਗਦਾ।
ਤੂੰ ਥੋੜਾ ਜ਼ਿਆਦਾ ਲੱਗਦਾ ਸਿੱਧਰਾ ਯਾਰ।
ਸਾਨੂੰ ਤਾਂ ਥੋੜਾ ਹੀ ਲੱਗਦਾ ਜੀ, ਸਾਡਾ ਘਰ ਦਾ ਬੰਦਾ ਹੀ। ਭਾਈ ਛੱਡੋ ਭਾਈ, ਕੱਪੜੇ ਦੇ ਮਗਰ ਪੈ ਗਏ।
ਉਹ ਝਾੜੂ ਝਾੜੂ ਦੇ ਯਾਰ, ਛੱਡ ਕੱਪੜਾ ਦਾ ਕੋਈ ਨਹੀਂ।
ਭਾਜੀ ਕਦੇ ਝਾੜੂ ਲਾਉਂਦਾ ਹੈ ਉਹ ਭਾਜੀ, ਝਾੜੂ ਲਾਉਂਦਾ ਲਾਉਂਦਾ ਗੁਆਂਢੀਆਂ ਦੇ ਵੀ ਲਾ ਜਾਂਦਾ ਇਹ, ਗਲੀਆਂ ਦੇ ਵੀ ਲਾ।
ਅੱਛਾ ਯਾਰ ਇਹਨੂੰ ਇਹਨੂੰ ਝਾੜੂ ਦੇ ਯਾਰ,
ਹਾਂ, ਅਈ ਅਈ
ਝਾੜੂ
ਝਾੜੂ ਦੇ ਦੇ ਯਾਰ,
ਐਲੇ ਆ ਆ ਪਿਆ, ਆ ਪਿਆ।
ਆ ਆ ਦੇ, ਆ ਦੇ, ਆ ਦੇ, ਆ ਦੇ।
ਚੱਕ ਯਾਰ ਝਾੜੂ, ਝਾੜੂ
ਚੱਲ ਚੱਕ ਝਾੜੂ ਚੱਕ।
ਭਾਈ, ਤੁਸੀਂ ਆਮ ਆਦਮੀ ਪਾਰਟੀ ਵਾਲੇ ਹੋ ਜੀ?
ਮਾਰ ਯਾਰ। ਯਾਰ ਝਾੜੂ ਹਰੇਕ ਘਰੇ ਹੁੰਦਾ, ਆਮ ਆਦਮੀ ਪਾਰਟੀ ਜ਼ਰੂਰੀ ਥੋੜੀ ਆ।
ਇਹ ਤਾਂ ਦੁਕਾਨ ਹੈ ਜੀ।
ਉਹ ਘਰ ਦੁਕਾਨ ਇੱਕੋ ਹੀ ਗੱਲ ਐ। ਉਹ ਝਾੜੂ ਚੱਕ ਯਾਰ,
ਫਿਰ ਅੰਦਰ।
ਇੱ- ਇੱਧਰ ਮਾਰ।
ਇਧਰ ਆ ਯਾਰ,
ਹਾਂ ਹਾਂ ਹਾਂ।
ਝਾੜੂ ਮਾਰ ਕੇ
ਐਂ ਕਰ ਸਾਰੇ ਝਾੜੂ ਮਾਰ, ਝਾੜੂ ਮਾਰ।
ਹੈਂ? ਝਾੜੂ ਮਾਰ, ਮਾਰ ਦੇ,
ਆਲੂ ਆ।
ਹਾਂ ਝਾੜੂ ਮਾਰ।
ਮਾਰ ਮਾਰ ਦੇ, ਮਾਰ ਦੇ।
ਓ ਮੇਰੇ ਨਹੀਂ ਮਾਰਨਾ। ਉਹ ਯਾਰ ਭਾਜੀ ਕੀ ਚੀਜ਼ ਆ ਇਹ?
ਉਹ ਭਾਜੀ ਝਾੜੂ ਮਾ-
ਆ ਵੀ ਨਾ ਐਲ ਆਲੂ ਮਾਲ।
ਉਹ ਉਹ ਚ- ਥੱਲੇ ਮਾਰਨਾ ਝਾੜੂ ਯਾਰ।
ਉਹ ਮੈਂ
ਅੱਲੇ।
ਹਾਂ
ਹਾਂ, ਥੱਲੇ
ਅੱਛਾ।
ਝਾੜੂ ਥੱਲੇ ਮਾਰ,
ਥੱਲੇ ਮਾਰਨਾ। ਉਹ ਮਜ਼ਾਕ ਹੀ ਹੋ ਗਿਆ। ਹਾਂ, ਥੱਲੇ
ਥੱਲੇ ਮਾਰ।
ਉਹ ਤੇ
ਓਏ ਫੜਾ ਯਾਰ, ਤੈਨੂੰ ਏਦਾਂ ਨਹੀਂ, ਤੈਨੂੰ ਝਾੜੂ ਨੂੰ ਫੇਰਨਾ ਆਉਂਦਾ?
ਝਾੜੂ ਫੇਰਨਾ, ਫੇਰਨਾ,
ਝਾੜੂ ਫੇਰਨਾ,
ਆਇਆ
ਫੇਰਨਾ ਵਾ, ਫੇਰਨਾ।
ਹਾਂ ਹਾਂ।
ਫੇਰ ਨਾ ਵਾ।
ਹਾਂ, ਉਹ ਖੇਲਣਾ ਨਹੀਂ, ਫੇਰਨਾ।
ਓਏ ਯਾਰ
ਉਹ ਫੇਰ ਨਾ ਗਿਆ, ਖੇਡਣਾ ਥੋੜੀ।
ਉਹ ਖੇਲਣਾ ਨਹੀਂ ਹੈਗਾ ਭਰਾਵਾ, ਝਾੜੂ ਫੇਰਨਾ ਹੈ। ਝਾੜੂ ਫੇਰਨਾ ਆ, ਫੜ ਝਾੜੂ ਮਾਰ।
ਤੂੰ ਮੇਰੇ ਜੁੱਤੀਆਂ ਪਵਾਏਂਗਾ ਤੂੰ ਨਾ ਜਰਿਆ।
ਐਲੇ
ਯਾਰ ਕੀ ਕਰਦਾ?
ਆਲੂ ਅਲੋਨ ਨੂੰ ਤਾਂ ਨਹੀਂ ਐਲੇ
ਚਲਾਣਾ, ਚਲਾਣਾ ਝਾੜੂ ਚਲਾਣਾ ਵਾ।
ਹਾਂ ਚਲਾਣਾ ਆਉਂਦਾ?
ਹਾਂ।
ਝਾੜੂ ਚਲਾ ਕੇ ਦਿਖਾ।
ਹਾਂ ਹਾਂ ਹਾਂ,
ਸਮਝਿਆ, ਹੁਣ ਚਲਾਊਗਾ। ਆ ਨਾ ਨਾ।
ਹਾਂ ਚਲਾ ਚਲਾ, ਆ ਚਲਾ ਝਾੜੂ ਚਲਾ।
ਇੱਧਰ ਹੋ ਜਾ ਭਾਈ, ਇੱਧਰ ਹੋ ਜਾ, ਇੱਥੇ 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 ਚਲਾ, ਇੱਥੇ ਚਲਾ, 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 ਚਲਾ।
ਓਏ ਵੱਡਾ ਹੈਰੀ ਪੋਟਰ ਕੀ ਓਏ ਯਾਰ ਕੀ ਬੰਦਾ ਭਾਜੀ ਤੁਸੀਂ, ਇਹਨੂੰ ਤੁਸੀਂ ਭੇਜਤਾ ਸਾਡੇ ਕੋਲੇ।
ਉਹ ਭਾਈ ਥੋੜਾ ਜਿਹਾ ਸਿੱਧਰਾ ਮੈਂ ਕਹੀ ਤਾਂ ਜਾਂਦਾ ਜੀ।
ਉਹ ਤੂੰ ਹੈਰੀ ਪੋਟਰ ਹੈ?
ਉਹੀ ਆ ਆਲੂ ਆਲ ਮੈਂ ਆਲਿਆ, ਉਹੀ ਆ ਆਲੂ ਫੇਰ ਮੈਂ ਫੇਰਤਾ, ਅਲੋਨ ਨੂੰ ਕਿਹਾ ਮੈਂ ਅਲਾਤਾ।
ਉਹ ਭਾਜੀ ਗਾਲਾਂ ਨਹੀਂ ਕੱਢ ਰਿਹਾ, ਗੱਲ ਦੱਸ ਰਿਹਾ ਜੀ, ਗੱਲ ਦੱਸ ਰਿਹਾ।
ਆ।
ਇਹਨੂੰ ਸਮਝਾ ਯਾਰ, ਮੇਰਾ ਤਾਂ ਦਿਮਾਗ ਹੀ ਖਰਾਬ ਕੀਤਾ ਪਿਆ
ਸਮਝ ਨਹੀਂ ਆ ਰਹੀ ਕਿੱਦਾਂ
ਉਹ ਮੇਰੀ ਗੱਲ ਸੁਣ, ਝਾੜੂ ਮਾਰਨਾ ਹੈ, ਮੈਂ ਕਹਿਤਾ ਭਾਜੀ, ਹੁਣ ਤੁਸੀਂ ਵੀ ਕਹਿ ਦਿਓ।
ਯਾਰ ਇਹਨੇ। ਮੇਰੀ ਗੱਲ ਸੁਣ, ਝਾੜੂ ਫੜ, ਝਾੜੂ ਮਾਰ।
ਹਾਂ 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 ਹਾਂ, ਇਹਨਾਂ ਤੇ ਨਹੀਂ ਮਾਰਨਾ, ਇਹਨਾਂ ਤੇ ਨਹੀਂ
ਝਾੜੂ
ਮਾਰਨਾ ਆਉਂਦਾ?
ਮਾਰਨਾ, ਇਹਨਾਂ
ਮਾਰਨਾ।
ਐਦਾਂ ਮਾਰਨਾ, ਐਦਾਂ ਐਦਾਂ ਮਾਰਨਾ ਆਵੇ, ਐਦਾਂ ਐਦਾਂ, ਸਮਝ ਗਿਆ?
ਤੇ ਨਹੀਂ ਮਾਰਨਾ। ਹਾਂ ਭਾਈ, ਇੱਧਰ ਵੀ ਲਾਓ ਜੀ ਥੋੜਾ ਜਿਹਾ।
ਆ ਯਾਰ
ਭਾਈ, ਇੱਧਰ ਵੀ ਲਾ ਦਿਓ, ਇੱਥੇ ਵੀ ਲਾ ਦਿਓ।
ਉਹ ਯਾਰ ਦੱਸ, ਮੈਂ ਕੰਮ ਵਾਲਾ ਰੱਖਿਆ ਹੋਇਆ ਵਾ? ਉਹ ਯਾਰ ਮੈਂ ਬੰਦਾ ਰੱਖਿਆ ਹੋਇਆ ਝਾੜੂ ਮਾਰਨ ਨੂੰ, ਮੇਰੇ ਤੋਂ ਝਾੜੂ ਮਰਵਾਈ ਜਾਣਾ ਤੂੰ।
ਇਹ ਆਲਕ ਨੇ ਆਲਕ
ਨਹੀਂ, ਪਾਲਕ ਥੋੜੀ ਆ ਪਾ।
ਓਏ
ਆਲਕ ਨਹੀਂ, ਆਲਕ
ਹਾਂ, ਪਾਗਲ ਹੋ ਗਿਆ? ਪਾਗਲ ਨਹੀਂ ਕਹੀਦਾ ਤੈਨੂੰ, ਮੈਂ ਕੰਮ ਤੇ ਰਖਾਣਾ, ਤੂੰ ਪਾਗਲ ਕਹੀ ਜਾਂਦਾ ਉਹਨਾਂ ਨੂੰ।
ਓਏ ਸਾਗ ਪਾਲਕ।
ਆਗਲ ਨਹੀਂ, ਆਲਕ ਆਲਕ ਓਨਲ ਓਨਲ।
ਹਾਂ ਹਾਂ, ਜੋਨਲ, ਜੋਨਲ ਡੀ ਪੈਂਦਾ, ਸੀ ਪੈਂਦਾ ਇਹਦਾ।
ਓ ਯਾਰ, ਓ ਯਾਰ ਜੋਨਲ
ਓਨਰ ਕਹਿੰਦਾ, ਓਨਰ ਕਹਿੰਦਾ ਭਾਈ, ਤੁਹਾਨੂੰ ਪਤਾ ਨਹੀਂ ਲੱਗਦਾ ਯਾਰ ਇੰਨੀ
ਹਾਂ ਹਾਂ
ਮਾਲਕ ਮਾਲਕ
ਕੁ।
ਮਾਲਕ ਯਾਰ,
ਕਹਿੰਦਾ ਰੁਕ ਜਾ।
ਹਾਂ,
ਹਾਂ ਮਾਲਕ ਆ ਮੈਂ।
ਮਾਲਕ, ਹਾਂ, ਪਾਗ ਹਾਂ
ਠੀਕ ਆ
ਨਹੀਂ, ਆ ਝਾੜੂ ਹੁਣ ਇਹਦੇ ਨਹੀਂ ਮਾਰਨਾ, ਠੀਕ ਆ?
ਹਾਂ
ਹਾਂ, ਇਹਦੇ ਨਹੀਂ ਮਾਰਨਾ, ਠੀਕ ਆ?
ਠੀਕ ਆ।
ਹਾਂ,
ਓਕੇ, ਚੱਲ ਮਾਰ ਕੇ ਦਿਖਾ ਅੱਜ,
ਮਾਰ ਕੇ ਦਿਖਾ।
ਚੱਲ ਮਾਰ ਕੇ ਦਿਖਾ।
ਚੱਲ ਫਿਰ। ਓ ਯਾਰ, ਕੀ ਕਰੀ ਜਾਂਦਾ ਯਾਰ ਤੂੰ ਯਾਰ?
ਆਇਓ ਰੱਬਾ।
ਇਹ ਇਹਦੇ ਨਹੀਂ ਮਾਰਨਾ ਝਾੜੂ।
ਹਾਂ,
ਹਾਂ ਹਾਂ, ਇਹਦੇ ਨਾਲ ਮਾਰੀ।
ਹੁਣ ਨਾ ਮਾਰੀ ਇਹਦੇ ਐਵੇਂ।
ਝਾੜੂ ਨਹੀਂ ਮਾਰਨਾ, ਉਦਾਂ ਮਾਰ ਕੇ ਦਿਖਾ।
ਹਾਂ, ਝਾੜੂ ਮਾਰ ਕੇ ਦਿਖਾ, ਮਾਰ ਕੇ ਦਿਖਾ।
ਮਾਰ
ਹਾਂ ਹਾਂ, ਦਿਖਾ ਦਿਖਾ।
ਹਾਂ, ਝਾੜੂ ਮਾਰ ਕੇ ਦਿਖਾ।
ਓਏ ਓਏ, ਪਾਗਲ ਹੋ ਗਿਆ ਯਾਰ ਤੂੰ। ਭਾਈ ਰੱਖ ਲਓ ਕੰਮ ਤੇ, ਪਤਾ ਕੀ, ਝਾੜੂ ਪੋਚਾ ਰਹਿਣ ਦੋ ਤੁਸੀਂ, ਟੀ-ਸ਼ਰਟਾਂ ਟੂ ਸ਼ਰਟ
ਠੀਕ ਹੈ।
ਤੁਸੀਂ ਸਰਦਾਰ ਬੰਦੇ ਹੋ, ਇੰਨਾ ਕੁਛ ਹੋਣ ਦੇ ਬਾਵਜੂਦ ਵੀ ਕਹਿੰਦੇ ਹੋ ਮੈਂ ਰੱਖ ਲਵਾਂ ਇਹਨੂੰ ਯਾਰ।
ਦੇ ਕੰਮ। ਮਤਲਬ ਭਾਈ ਮੈਂ ਮੈਂ ਨਾ ਹੀ ਸਮਝਿਆ ਜੀ।
ਨਹੀਂ, ਅੱਛਾ ਹੋਰ ਕੀ ਆਉਂਦਾ ਵੀ ਤੈਨੂੰ?
ਬੜਾ ਕੁਛ ਆਉਂਦਾ, ਗਾਣਾ ਬਹੁਤ ਸੋਹਣਾ
ਐਂ ਕਰ,
ਠੀਕ ਹੈ।
ਸੁਣਾਉਂਦਾ ਜੀ ਭਾਜੀ, ਗਾਣਾ ਬਹੁਤ ਸੋਹਣਾ ਸੁਣਾਉਂਦਾ ਇਹ।
ਐਂ ਕਰ, ਖਾ ਗਾਣਾ
ਹਾਂ,
ਹਾਂ
ਯਾਰ।
ਖਾਨ ਭੈਣੀ ਵਾਲੇ ਦਾ ਗਾਣਾ ਸੁਣਾ ਦੇ ਭਾਈ ਨੂੰ, ਸੁਣਾ ਦੇ, ਸੁਣਾ ਦੇ, ਸੁਣਾ ਦੇ ਭਾਈ ਨੂੰ।
ਚੱਲ ਜਿੰਨਾ ਕੁ ਦਿਮਾਗ ਖਾ ਲਿਆ, ਇੱਕ ਗਾਣਾ ਹੀ ਸੁਣ ਲੈਂਦੇ ਆ ਯਾਰ। ਗਾਣਾ ਸੁਣਾ ਯਾਰ, ਸੁਣਾ ਗਾਣਾ।
ਹਿੱਤਲਾਂ ਦੀ ਹੱਤਲੀ ਤੋਂ ਉੱਡਦੀ
ਓਏ
ਓਏ
ਨੀ,
ਮਿੱਤਰਾਂ ਦਾ ਮਿੱਤਰਾਂ।
ਉਹ ਕਿਹੜੇ ਛਿੱਤਰਾਂ ਦੀ ਗੱਲ ਕਰੀ ਜਾਂਦਾ?
ਓਏ ਯਾਰ ਭਾਜੀ, ਗਲਤ ਨਾ ਸਮਝਿਓ ਯਾਰ।
ਪਹਿਲਾਂ ਹੀ ਮਰੀ ਜਾਂਦਾ ਛਿੱਤਰਾਂ ਦੀ।
ਛਿੱਤਰਾਂ ਦੀ ਛਤਰੀ ਦੱਸ।
ਸਾਡਾ ਹਿੱਤਲਾ ਹੀ ਹੁੰਦਾ ਵਾ।
ਆ ਸੁਣਾ ਦੇ, ਸੁਣਾ ਦੇ।
ਹੰਦਲਾਂ ਤੇ ਉਨੀ ਉਲਾਲੀਆਂ।
ਹੁੰਦੀ ਏ ਉਡਾਰੀਆਂ।
ਹਾਂ
ਮੈਂ ਨਾਲ ਨਾਲ ਟਰਾਂਸਲੇਟ ਕਰ ਲੈਂਦਾ ਭਾਜੀ।
ਹਾਂਜੀ।
ਹਾਂਜੀ ਯਾਰ ਭਾਜੀ, ਆਪਣੀ ਦਾਲ ਨਹੀਂ ਕਰਨੀ ਵੀਰੇ, ਇੱਥੇ ਆਪਾਂ ਕਿਤੇ ਹੋਰ ਲੱਗੀ ਹੈ।
ਸੰਗ ਲਾ ਕੇ ਆਉਂਦੀ ਆ ਡਾਰੀਆਂ।
ਹੈਂ,
ਮੈਨੂੰ ਇੱਕ ਗੱਲ ਸੁਣ, ਬੜੇ ਸਹਿਜ ਨਾਲ, ਪਿਆਰ ਨਾਲ, ਦਿਲੋਂ ਐਨ ਦਿਲ ਟੁੰਗਵਾਂ ਜਿਹਾ ਗਾਣਾ ਸੁਣਾ ਦੇ।
ਜਾਂਦਾ ਜਾਂਦਾ ਇੱਕ ਘੈਂਟ ਜਿਹਾ ਗਾਣਾ ਸੁਣਾ ਦੇ। ਹਾਂ, ਦਿਲ ਟੰਗੂਵਾਂ ਗਾਣਾ ਸੁਣਾ ਦੇ।
ਹਿਸੇ ਅੰਧ ਹਲ ਨਾ ਹਖਾ ਦੇ ਉਖਲਾ ਹੇਲੀ, ਹੋਲੀ ਵਾਲੀ ਆਲ ਵਿੱਚ ਹਾਂ ਅੱਲੀਏ।
ਤੂੰ ਨਾ ਸਾਲਾ ਕਦੇ ਕੰਮ ਕਰੀ, ਤੂੰ ਨਾ ਕਦੇ, ਤੂੰ ਮੇਰੀ ਸਾਲਿਆ।
ਕੋਟੀ ਯਾਰ, ਤੂੰ ਵੀ ਕੋਟ, ਇਹਨੂੰ ਟਾਈਮ ਖਰਾਬ ਕਰਤਾ ਇਹਨੇ। ਕੁੱਟ ਕੁੱਟ।